ਜਦੋਂ ਮਹਾਰਾਜ ਦੇ ਦਰਬਾਰ ਦੇ ਸਜਣ ਦਾ ਵਕਤ ਹੋਇਆ, ਸਤਿਗੁਰੂ ਜੀ ਤਖਤ ਤੇ ਆ ਕੇ ਸੁਭਾਇਮਾਨ ਹੋਏ ਗਰੀਬ ਨਵਾਜ ਜੀ, ਉਦੋਂ ਫਿਰ ਆਪਣੇ ਪੁੱਤਰ ਦੀ ਲੋਥ ਚੁਕਵਾ ਕੇ ਮਹਾਰਾਜ ਦੇ ਦਰਬਾਰ 'ਚ ਲੈ ਆਈ। ਸੱਚੇ ਪਾਤਸ਼ਾਹ ਨੇ ਜਦੋਂ ਉਹਨੂੰ ਰੋਂਦੀ ਕੁਰਲਾਉਂਦੀ ਨੂੰ ਵੇਖਿਆ, ਐਡਾ ਦਇਆ ਵਾਲਾ ਹਿਰਦਾ ਸੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ। ਹਜ਼ੂਰ ਤਖਤ ਤੋਂ ਉੱਠੇ, ਸਤਿਗੁਰੂ ਜੀ ਉਹਦਾ ਦਰਦ ਨਾ ਸਹਾਰ ਸਕੇ, ਆਪਣੇ ਸੱਜੇ ਚਰਨ ਦਾ ਅੰਗੂਠਾ ਮਹਾਰਾਜ ਨੇ ਮੁਰਦੇ ਦੇ ਮੂੰਹ 'ਚ ਪਾਇਆ ਤੇ ਸਤਿਗੁਰਾਂ ਜਿੰਦਾ ਕਰ ਦਿੱਤਾ। ਚਾਰ ਪਹਿਰ ਦਾ ਮਰਿਆ ਹੋਇਆ ਮੁਰਦਾ ਜਦੋਂ ਜਿਉਂਦਾ ਕੀਤਾ ਨਾ, ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਆਪਣੇ ਮਨ 'ਚ ਵਿਚਾਰਿਆ ਕਿ ਹੁਣ ਜੇ ਕੋਈ ਹੋਰ ਮਰਿਆ ਤੇ ਉਹਨੂੰ ਵੀ ਇੱਥੇ ਹੀ ਲਿਆਉਣਾ, ਤੇ ਰੋਜ਼-ਰੋਜ਼ ਮੁਰਦੇ ਜੀਂਦੇ ਕਰਨੇ ਠੀਕ ਨਹੀਂ ਗੱਲ ਹੋਵੇਗੀ। ਹਜੂਰ ਨੇ ਆਪਣੇ ਸ਼੍ਰੀ ਮੁਖ ਤੋਂ ਵਾਕ ਕਿਹਾ ਕਿ ਜਿੰਨਾ ਚਿਰ ਅਸੀਂ ਗੁਰਿਆਈ ਤਖਤ ਤੇ ਸ਼ਰੀਰ ਕਰਕੇ ਸੁਭਾਇਮਾਨ ਆ, ਗੋਇੰਦਵਾਲ ਸਾਹਿਬ ਦੇ ਅੰਦਰ ਕੋਈ ਚੜ੍ਹਾਈ ਨਹੀਂ ਕਰੇਗਾ। ਕਾਲ ਹੀ ਬੰਨ੍ਹ ਦਿੱਤਾ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਐਸਾ ਕਾਲ ਬੰਨ੍ਹਿਆ, ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਹੈ, ਸੱਚੇ ਪਾਤਸ਼ਾਹ ਜੀ ਦੇ ਬਚਨ ਇਹੋ ਜਿਹੇ, ਸੂਰਬੀਰ ਬਚਨ ਕੇ ਬਲੀ, ਕਿਸੇ ਪ੍ਰਾਣੀ ਨੇ ਤਾਂ ਕੀ ਚੜ੍ਹਾਈ ਕਰਨਾ ਸੀ, ਕੋਈ ਪਸ਼ੂ ਪੰਛੀ ਨਹੀਂ ਸੀ ਮਰਿਆ ਗੋਇੰਦਵਾਲ ਸਾਹਿਬ ਦੇ ਅੰਦਰ। ਜਿੰਨਾ ਚਿਰ ਹਜੂਰ ਗੁਰਿਆਈ ਤਖਤ ਤੇ ਰਹੇ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਾਲ ਹੀ ਬੰਨ੍ਹ ਦਿੱਤਾ। ਇਹ।